ਇੱਕ ਵਾਰ ਫਿਰ ਹੋਈ ਤਾੜ ਤਾੜ। Lawrence Gang ਦੀ ਟਾਰਗੇਟ ਕਿਲਿੰਗ ਪੰਜਾਬ 'ਚ ਲਗਾਤਾਰ ਜਾਰੀ। ਰੈਸਟੋਰੈਂਟ ਮਾਲਕ ਦਾ ਕੀਤਾ ਗਿਆ ਕਤਲ। ਪੰਜਾਬ 'ਚ Lawrence Gang ਦਾ ਖੌਫ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ ਹੈ। ਜਿੱਥੇ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਪੂਰੇ ਪੰਜਾਬ ਲਗਾਤਾਰ ਹੜ੍ਹਾਂ ਵੱਲ ਲੱਗਾ ਹੋਇਆ ਹੈ ਲੋਕਾਂ ਨੂੰ ਬਚਾਉਣ ਦੇ ਲਈ, ਤੇ ਉਧਰ ਹੀ ਗੈਂਗਸਟਰ ਆਪਣੇ ਕਾਂਡ ਕਰ ਰਹੇ ਨੇ। ਗੈਂਗਸਟਰ ਆਪਣੇ ਕਾਂਡ ਲਗਾਤਾਰ ਕਰਦੇ ਜਾ ਰਹੇ ਨੇ, ਲੋਕਾਂ ਦੀ ਟਾਰਗੇਟ ਕਿਲਿੰਗ ਕਰ ਰਹੇ ਨੇ। ਤੇ ਇੱਕ ਵਾਰ ਫਿਰ ਤੋਂ ਬੀਤੀ ਰਾਤ ਬਟਾਲਾ, ਅੰਮ੍ਰਿਤਸਰ ਬਟਾਲਾ ਰੋਡ ਤੇ ਰੈਸਟੋਰੈਂਟ ਮਾਲਕ ਦਾ ਕਤਲ ਕਰ ਦਿੱਤਾ ਗਿਆ। ਕਤਲ ਵੀ ਇਸ ਤਰ੍ਹਾਂ ਫਿਲਮੀ ਅੰਦਾਜ਼ 'ਚ ਕੀਤਾ ਗਿਆ, ਜਦੋਂ ਰੈਸਟੋਰੈਂਟ ਮਾਲਕ ਆਪਣੇ ਰੈਸਟੋਰੈਂਟ ਤੇ ਬੈਠਾ ਹੋਇਆ ਸੀ ਤੇ ਉਸਦੇ ਕੋਲੋਂ ਇੱਕ ਨੌਜਵਾਨ ਆਂਦਾ ਹੈ। ਮੋਟਰਸਾਈਕਲ ਤੋਂ ਦੋ ਨੌਜਵਾਨ ਉਤਰਦੇ ਨੇ, ਇੱਕ ਅੰਦਰ ਜਾਂਦਾ ਹੈ ਤੇ ਕਹਿੰਦਾ ਹੈ, ਦੋ ਪਾਣੀ ਦੀਆਂ ਬੋਤਲਾਂ ਦੇ ਦਿਓ। ਜਿਵੇਂ ਹੀ ਰੈਸਟੋਰੈਂਟ ਮਾਲਕ ਪਾਣੀ ਦੀਆਂ ਬੋਤਲਾਂ ਫੜਾਉਣ ਲੱਗਦਾ ਹੈ ਤੇ ਉਸੇ ਟਾਈਮ ਹੀ ਆਪਣੇ ਡੱਬ ਚੋਂ ਪਿਸਟਲ ਕੱਢ ਕੇ ਉਸ ਤੇ 6 ਗੋਲੀਆਂ ਮਾਰ ਦਿੰਦਾ ਹੈ, ਜਿਸ ਦੇ ਵਿੱਚੋਂ ਦੋ ਗੋਲੀਆਂ ਉਸ ਤੇ ਲੱਗਦੀਆਂ ਨੇ ਤਾਂ ਮੌਕੇ ਤੇ ਹੀ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਹੁਣ ਇਸੇ ਦੀ ਜ਼ਿੰਮੇਵਾਰੀ Lawrence Gang ਨੇ ਲਈ ਹੈ, ਜਿਨ੍ਹਾਂ ਨੇ ਪੋਸਟ ਪਾ ਕੇ ਇਹ ਪੋਸਟ ਜਿਹੜੀ ਤੁਸੀਂ ਦੇਖ ਰਹੇ ਹੋ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਹੈ, अनमोल बिश्नोई, राम राम सभी भाइयों को। ये जो अमृतसर पंजाब में आशू महाजन का जो मर्डर हुआ है, इसकी जिम्मेवारी मैं हैरी बॉक्सर लेता हूं। ये मर्डर हमने करवाया है। इसने हमारे भाई नोना हरीके की पुलिस को मुखबरी की थी, इसलिए हमने इसको मरवा दिया। आगे जो भी हमारे भाइयों की मुखबरी करेगा उसका भी यही हाल होगा। और हमने जिन जिन लोगों को फोन कर रखा है उन लोगों के लिए खास चेतावनी है कि टाइम तो लाइन पे आ जाओ, वरना तुम्हारा भी यही हाल होगा। जय श्री राम, जय बलकारी, LBG rip, Ankit Badu Sherowalia, Arzoo Bishnoi, Zora Sidhu, Shubham Lonkar, Hasim Baba group, Kala Rana, Jatinder Gogi Mann group, Goldy Dhillon. ਤਾਂ ਇਹ ਪੋਸਟ ਪਾ ਕੇ Lawrence Gang ਵੱਲੋਂ ਜਿਹੜੀ ਇਹ ਜ਼ਿੰਮੇਵਾਰੀ ਲਈ ਗਈ ਹੈ। ਤੇ ਉਧਰ ਹੀ ਪਰਿਵਾਰ ਦਾ ਕੀ ਕੁਝ ਕਹਿਣਾ ਹੈ, ਜ਼ਰਾ ਉਹ ਵੀ ਸੁਣ ਲਵੋ।
ਹਾਂਜੀ ਭਾਜੀ, ਕੀ ਨਾਮ ਆਪਣਾ?
ਮੇਰੇ ਜੀਜਾ ਹੀ ਲੱਗਦੇ ਨੇ ਆਸ਼ੂਤੋਸ਼ ਮਹਾਜਨ। ਆਪਣਾ ਇੱਥੇ ਬਟਾਲਾ ਰੋਡ ਤੇ ਲਾਈਨ ਫੂਡ ਹੋਟਲ ਸੀਗਾ। ਕੱਲ ਰਾਤੀ ਕੋਈ ਇੱਕ ਬੰਦਾ ਆਇਆ, ਕਹਿੰਦਾ ਪਾਣੀ ਦੀ ਬੋਤਲ ਦੇ ਦਿਓ। ਪਾਣੀ ਦੀ ਬੋਤਲ ਦੇਣ ਲਈ ਖਲੋਤੇ ਆ ਤੇ ਉਸ ਤੋਂ ਬਾਅਦ ਨਾਲ ਹੀ ਵੇਟਰ ਪਾਣੀ ਦੀ ਬੋਤਲ ਦੇਣ ਲੱਗਾ ਤੇ ਇਹਨੇ ਬੜਾ ਕੌਨਫੀਡੈਂਸ ਚ ਅੰਦਰ ਆਇਆ, ਆ ਕੇ ਟੋਪੀ ਪਾਈ ਦੀ ਸੀ ਤੇ ਆ ਕੇ ਇੱਕਦਮ ਉਹਨੇ 7-8 ਫਾਇਰ ਮਾਰੇ, ਜਿਸ ਚੋਂ ਦੋ ਫਾਇਰ ਉਹਨਾਂ ਦੇ ਵੱਜੇ, ਔਨ the spot ਉਹਨਾਂ ਦੀ ਡੈਥ ਹੋ ਗਈ। ਕੀ ਕਰ ਸਕਦੇ ਆ?
ਨਹੀਂ, ਕੀ ਲੱਗਦਾ ਤੁਹਾਨੂੰ, ਕੋਈ ਦੁਸ਼ਮਣੀ ਸੀ ਕਿਸੇ ਨਾਲ ਜਾਂ ਕੁਛ ਸੀ?
ਦੁਸ਼ਮਣੀ ਵਾਲਾ ਭਾਜੀ, ਉਹਨੇ ਅੱਜ ਤੱਕ ਕਦੀ ਕਿਸੇ ਦਾ ਵਰਕਾ ਹੀ ਨਹੀਂ ਪਾਲਿਆ ਭਾਜੀ। ਉਹ ਕੋਈ ਦੁਸ਼ਮਣੀ ਨਹੀਂ, ਜਿਹੜਾ ਬੰਦੇ ਨਾਲ ਕਹਿੰਦਾ ਸੀ ਉੱਥੇ ਖਲੋਏ ਨਾ, ਜਿੱਥੇ ਕਹਿਣਾ ਉੱਥੇ ਖਲੋਏ ਨਾ ਆ ਕੇ। ਯਾਰਾਂ ਦਾ ਯਾਰ ਹੈਗਾ ਸੀ ਭਾਜੀ ਉਹ। ਅੱਜ ਤੱਕ ਕਦੀ ਉਹਨੇ ਕਿਸੇ ਦੇ ਨਾਲ ਕਦੀ ਮਾੜੀ ਨਹੀਂ ਕੀਤੀ। ਇਹੋ ਜਿਹੀ ਰੰਜਿਸ਼ ਨਹੀਂ ਹੋਣੀ ਚਾਹੀਦੀ ਕਿ ਬੰਦਾ ਜਾਨੋਂ ਹੀ ਮਾਰ ਦੇ ਕਿਸੇ ਨੂੰ।
ਲੱਗਦਾ ਕੋਈ ਫਿਰੌਤੀ ਵਗੈਰਾ ਮੰਗੀ ਹੋਵੇ ਉਹਨਾਂ ਕੋਲੋਂ ਜਾਂ ਪਤਾ ਲੱਗ।
ਨਹੀਂ, ਫਰੋਤੀ ਵਾਲਾ ਕੋਈ ਵੀ ਨਹੀਂ ਕਿਹਾ, ਕੋਈ ਉਹਦਾ ਕਾਲ ਚੈੱਕ ਕੀਤੇ, ਕੋਈ ਫਰੋਤੀ ਵਾਲਾ ਕੰਮ ਨਹੀਂ ਆ, ਕੁਛ ਨਹੀਂ ਆ। ਬਸ ਉਹ ਆਇਆ, ਆ ਕੇ ਕੋਈ ਗੱਲ ਨਹੀਂ ਕੀਤੀ, ਬਾਤ ਨਹੀਂ ਕੀਤੀ, ਸਿਰਫ ਫਾਇਰ ਕੱਢਣੇ ਸ਼ੁਰੂ ਕਰਤੇ ਉਹਨੇ ਸਿੱਧੇ ਹੀ।
ਸਿੱਧੀਆਂ ਗੋਲੀ ਨਾਲ।
ਆ ਪੁਲਿਸ ਆਈ ਹੀ ਰਾਤੀ, ਆਪਣੀ ਕਾਰਵਾਈ ਕਰ ਗਈ, ਫੋਰੈਂਸਿਕ ਟੀਮ ਆਈ ਹੀ, ਕਰ ਗਈ ਕਾਰਵਾਈ ਆਪਣੀ। ਬਾਕੀ ਦੇਖੋ, ਆਪਾਂ ਤੇ ਇਨਸਾਫ ਮੰਗਦੇ ਆ ਜੀ ਕਿ ਸਾਡੇ ਨਾਲ ਇਨਸਾਫ ਕੀਤਾ ਜੇ, ਫੜ ਕੇ ਉਹਨੂੰ ਸਿਰੇ ਫਾਂਸੀ ਹੋਣੀ ਚਾਹੀਦੀ, ਹੋਰ ਕੁਛ ਨਹੀਂ ਹੋਣਾ ਚਾਹੀਦਾ। ਸਾਰਾ ਪਰਿਵਾਰ ਖਤਮ ਕਰਤਾ ਮੇਰਾ, 3 ਸਾਲ ਦਾ ਮੁੰਡਾ ਹਾਲੇ, ਮੰਗ ਮੰਗ ਕੇ ਲਿੱਤਾ, ਭੈਣ ਮੇਰੀ ਕਰ ਗਈ ਤਬਾਹ।
ਤਾਂ ਉਸ ਮੌਕੇ ਤੇ ਚਸ਼ਮਦੀਦ ਨੇ ਜੋ ਕੁਝ ਦੇਖਿਆ, ਉਸਨੇ ਕੀ ਦੱਸਿਆ, ਉਹ ਵੀ ਸੁਣ ਲਵੋ।
जी सर, क्या नाम है आपका?
रमेश नाम।
तो क्या कहाँ कहाँ पे ये दुकान है और क्या हुआ था आज?
हाँ, कहाँ के रहने?
ये बड़ा बटाला रोड पे दुकान है।
हाँ, क्या हुआ था?
यहाँ पे दो बंदे आए, एक बंदा उधर मोटरसाइकिल स्टार्ट किए खड़ा था, एक अंदर दो बोतल पानी लेने, उधर पानी दो तो गोली निकाल के मार के चल गए।
कितने लोग आए थे मोटरसाइकिल पे?
दो जाने थे।
दो बंदे।
दो जने थे और दुकान के अंदर आके गोली मारी?
हाँ जी, अंदर आ गए।
क्या कारण था? क्या झगड़ा हुआ था पहले या कोई?
एक बंदे ने।
नहीं, कुछ नहीं हुआ, सिर्फ पानी मांगे उन्हें और गोली कड़ा पीछे कट के
सर, कोई झगड़ा नहीं था।
ਤੇ ਮਾਲਕ ਜਿਹੜੇ ਮਾਲਕ ਇਕੱਲੇ ਸੀ ਉਦੋਂ ਇੱਥੇ ਕਿ ਨਾਲ?
मार के चल। कल ही भाई हम लोग काम कुम कर रहे थे, टेबल टूबल गाहक थे।
हाँ, मालिक वाले थे।
ਅੱਛਾ, ਤੁਸੀਂ ਕੰਮ ਕਰ ਰਹੇ। ਕਿੰਨੇ ਕੁ ਵਜੇ ਦਾ ਟਾਈਮ ਹੈਗਾ ਇਹ?
10, 10:30।
ये 10:34 ऐसे कुछ।
ਜੀ ਭਾਜੀ, ਕੀ ਨਾਂ ਜੇ ਆਪਣਾ?
ਮੇਰਾ ਨਾਮ ਵਤਨ ਹੈ।
ਤੇ ਭਾਜੀ, ਇਹ ਕਿੱਥੇ ਕੰਮ ਕਰਦੇ?
ਮੈਂ ਲੋਇਨ ਫੂਡ ਕਰਦਾ ਬਟਾਲਾ ਰੋਡ ਤੇ।
ਤੇ ਕੀ ਘਟਨਾ ਕੀ ਵਾਪਰੀ ਇੱਥੇ ਅੱਜ?
ਘਟਨਾ, ਦੋ ਪਰਸਨ ਆਏ ਸੀ ਤੇ ਇੱਕ ਪਰਸਨ ਅੰਦਰ ਆਇਆ ਪਾਣੀ ਲੈਣ ਤੇ ਬਸ ਸਾਡੇ ਓਨਰ ਦੇ ਗੋਲੀ ਮਾਰਤੀ।
ਹਾਂਜੀ। ਹਾਂਜੀ। ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਵੱਲੋਂ?
6-7 ਗੋਲੀ, 6 6 ਗੋਲੀ थी I think.
ਛੇ ਗੋਲੀਆਂ। ਕਿੰਨੀਆਂ ਗੋਲੀਆਂ ਉਹਨਾਂ ਨੂੰ ਲੱਗੀਆਂ?
ਤੇ ਕਿਸੇ ਚੀਜ਼ ਦਾ ਮੰਗਿਆ ਸੀ ਕੋਈ ਚੀਜ਼ ਕਿ ਕੋਈ?
पर पानी मांग रहे थे बस।
ਕਿੰਨੀਆਂ ਗੋਲੀਆਂ ਵੱਜੀਆਂ ਉਹਨਾਂ ਭਾਈ ਉਹਨਾਂ ਨੂੰ?
पाँच तीन गोली बजी है बाजी जी।
ਤਿੰਨ ਗੋਲੀ ਵੱਜੀ।
ਤੇ ਚਲਾਈਆਂ ਕਿੰਨੀਆਂ ਗਈਆਂ ਉਹਨਾਂ ਵੱਲੋਂ?
छः गोली चलाई गई है।
ਠੀਕ ਹੈ। ਫਰਿੱਜ ਦੇ ਉੱਤੇ ਵੀ ਗੋਲੀਆਂ ਵੱਜੀਆਂ?
हाँ जी, फ्रिज ਦੇ ਵੀ ਵੱਜੀ ਹੈ। ਕੁਛ ਕੁਛ ਅੰਦਰ ਬੈਠੇ ਵੀ ਸੀ, ਆਪਣੇ ਆਰਡਰ ਵੀ ਲੱਗੇ ਸੀ, ਕਸਟਮਰ ਵੀ ਸੀ ਕਿ ਚਲੋ।
ਕਸਟਮਰ ਵੀ ਕੋਈ ਹੈਗਾ ਸੀ? ਕੋਈ ਗੱਲਬਾਤ ਹੋਈ ਸੀ ਕੋਈ ਪਹਿਲੇ ਕੋਈ ਜਾਂ ਕੋਈ?
ਕੋਈ ਝਗੜਾ ਹੋਇਆ ਸੀ ਕਿਸੇ ਦੇ ਨਾਲ ਜਾਂ ਕੋਈ?
ਨਹੀਂ ਭਾਜੀ, ਨਾਲ ਝਗੜਾ ਝੁਗੜਾ ਤਾਂ ਕਿਸੇ ਨਾਲ ਨਹੀਂ ਹੋਇਆ ਸੀ ਵੈਸੇ।
ਹਾਂਜੀ, ਤੇ ਕੀ ਕੋਈ ਧਮਕੀ ਵਗੈਰਾ ਆਈ ਸੀ ਜਾਂ ਕਿਸ ਤਰ੍ਹਾਂ?
ਨਹੀਂ ਨਹੀਂ, ਧਮਕੀ ਧਮਕੀ ਨਹੀਂ ਆਈ।
ਕਾਰਨ ਕੀ ਕੋਈ ਪਤਾ ਲੱਗਾ ਵੀ ਕਿਸ ਕਾਰਨ?
ਨਹੀਂ, ਕਾਰਨ ਦਾ ਨਹੀਂ ਸਰ ਪਤਾ ਸਾਨੂੰ, ਪਰ ਐਕਚੁਅਲੀ ਅਸੀਂ ਤਾਂ ਇੱਥੇ EMPLOYE ਹੈ ਨਾ, ਅਸੀਂ ਕੰਮ ਕਰਦੇ ਹਾਂ ਸਾਨੂੰ।
ਮੈਂ ਤੁਸੀਂ ਚੁੱਪਚਾਪ ਆਏ ਔਰ ਗੋਲੀ ਚਲਾ ਕੇ ਚਲੇ ਗਏ?
ਹਾਂਜੀ, ਚੁੱਪ ਚੁੱਪ ਆਏ ਆ।
ਠੀਕ ਹੈ। ਮੋਟਰਸਾਈਕਲ ਤੇ ਆਏ ਸੀ?
ਹਾਂਜੀ, ਬਾਈਕ 'ਤੇ ਸੀ।
ਠੀਕ। ਮੌਕੇ ਤੇ ਪੁਲਿਸ ਆਈ ਹੈ?
ਨਹੀਂ, ਮੌਕੇ 'ਤੇ ਪੁਲਿਸ ਨਹੀਂ ਆਈ, ਪ੍ਰਸ਼ਾਸਨ ਘੱਟੋ ਘੱਟ ਵੀ ਅਸੀਂ 1 ਘੰਟੇ ਬਾਅਦ ਪੁਲਿਸ ਆਈ ਹੈ।
ਠੀਕ ਹੈ।
ਕਿ ਅਸੀਂ ਕੰਪਲੇਨ ਪਹਿਲਾਂ ਕੀਤੀ ਸੀ, ਪੁਲਿਸ ਦਾ ਕੰਮ ਸੀ ਉਸੇ ਟਾਈਮ ਆਉਣਾ।
ਹਾਂਜੀ।
ਕਮ ਸੇ ਕਮ ਅੱਧੇ ਘੰਟੇ 'ਚ ਆ ਜਾਣ, 15 ਮਿੰਟਾਂ 'ਚ ਆਉਣ, ਨਹੀਂ ਆਏ।
ਕੋਈ ਸੀਸੀਟੀਵੀ ਵਗੈਰਾ ਹੈਗੀ ਕਿ ਕੈਮਰੇ ਜਿਸ
ਸੀਸੀਟੀਵੀ ਹੈ।
ਤਾਂ ਬੜੇ ਆਸਾਨੀ ਦੇ ਨਾਲ ਹੀ ਸ਼ਰੇਆਮ ਕਤਲ ਕਰਕੇ ਚੱਲ ਜਾਂਦੇ ਨੇ। ਤੇ ਹੈਰਾਨੀ ਦੀ ਗੱਲ ਇਹ ਵੀ ਹੈ ਕਿ ਜਿਸ ਥਾਂ ਦੇ ਉੱਤੇ ਇਹ ਰੈਸਟੋਰੈਂਟ ਸੀਗਾ, ਉਸ ਤੋਂ 200 ਕੁ ਮੀਟਰ ਦੂਰੀ ਤੇ ਹੀ ਕਮਿਸ਼ਨਰ ਦੀ ਵੀ ਕੋਠੀ ਹੈ, ਪਰ ਆਮ ਆਮ ਲੋਕਾਂ ਦੀ ਕੋਈ ਵੀ ਹਿਫਾਜ਼ਤ ਨਹੀਂ ਹੋ ਰਹੀ ਤੇ ਗੈਂਗਸਟਰ ਸ਼ਰੇਆਮ ਕਤਲ ਕਰਕੇ, ਟਾਰਗੇਟ ਕਿਲਿੰਗ ਕਰਕੇ ਜਾ ਰਹੇ ਨੇ ਤੇ ਪੁਲਿਸ ਸਿਰਫ ਜਾਂਚ ਕਰਨ ਦਾ ਭਰੋਸਾ ਦੇ ਰਹੀ ਹੈ।
ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਥੇ ਲਾਇਨਸ ਜਿਹੜਾ ਇੱਕ ਬਾਰ ਰੈਸਟੋਰੈਂਟ ਹੈਗਾ ਆ, ਇਹਦੇ ਜਿਹੜਾ ਇੱਕ ਮੁੰਡਾ ਹੈਗਾ ਆਸ਼ੂਤੋਸ਼ ਮਹਾਜਨ, ਜਿਹੜਾ ਇਹਨਾਂ ਦੇ ਫਾਦਰ ਦਾ ਰੈਸਟੋਰੈਂਟ ਹੈਗਾ ਤੇ ਉਹਨਾਂ ਦਾ ਬੇਟਾ ਸੀਗਾ ਇੱਥੇ। ਇਹ ਜਿਹੜੇ ਹੈਗੇ ਆ, ਇਹ SR college ਵਿੱਚ ਲੈਬ ਟੈਕਨੀਸ਼ੀਅਨ ਹੈਗੇ ਆ। ਮਤਲਬ ਤਕਰੀਬਨ 10:30 ਵਜੇ ਕੋਈ ਮੁੰਡਾ ਆਇਆ ਹੈਗਾ ਇਹਨਾਂ ਦੇ ਹੋਟਲ ਦੇ ਵਿੱਚ ਤੇ ਉਹਨਾਂ ਨਾਲ ਪਹਿਲਾਂ ਥੋੜ੍ਹੀ ਕੋਈ ਗੱਲਬਾਤ ਹੋਈ ਹੈ ਤੇ ਫਿਰ ਉਹਨਾਂ ਨੇ ਆਪਣਾ ਜਿਹੜੇ ਮੁੰਡੇ ਨੇ ਆਪਣਾ ਪਿਸਟਲ ਕੱਢ ਕੇ ਤੇ ਉਹਨਾਂ 'ਤੇ ਫਾਇਰ ਕੀਤੇ ਹੈਗੇ ਆ।
ਸਰ, ਕਿੰਨੇ ਫਾਇਰ ਕੀਤਾ ਜੀ?
ਟੋਟਲ 6 ਖੋਲ ਸਾਨੂੰ ਮਿਲੇ ਹੈਗੇ ਆ। ਪੰਜ ਕੁ ਖੋਲ ਜਿਹੜੇ ਹੈਗੇ ਆ, ਆਪਣਾ ਪੰਜ ਜਿਹੜੇ ਫਾਇਰ ਹੈਗੇ ਉਹ ਫਰਿੱਜ 'ਚ ਲੱਗੇ ਹੋਏ ਆ ਤੇ ਬਾਕੀ ਹੋਪਫੁਲੀ ਸ਼ਾਇਦ ਮੇਰੇ ਖਿਆਲ ਦੋ ਸ਼ਾਇਦ ਉਹਨਾਂ ਨੂੰ ਸ਼ਾਰਟ ਕੀਤੇ ਹੋਣ।
ਸਰ, ਲੜਕੇ ਦੀ ਕੰਡੀਸ਼ਨ ਕਿਸ ਤਰ੍ਹਾਂ ਜਿਸ ਦੇ ਉੱਤੇ ਫਾਇਰ ਕੀਤੇ ਗਏ?
ਉਹ ਮੇਰੇ ਖਿਆਲ ਨਾਲ ਡੈਡ ਹੋ ਗਏ ਉਹ।
ਡੈਡ ਹੋ ਗਏ।
ਜੀ।
ਸਰ, ਬਟਾਲਾ ਰੋਡ ਹੈ, ਕਾਫੀ 24 ਆਵਰ ਚੱਲਦਾ ਰਹਿੰਦਾ, ਰੋਡ ਦੇ ਉੱਤੇ, ਚੱਲਦੇ ਰੋਡ ਦੇ ਉੱਤੇ ਇਹ ਘਟਨਾ ਵਾਪਰੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਜੀ ਜੀ ਜੀ
ਔਰ ਨਾਲ ਹੀ 200 ਮੀਟਰ ਦੀ ਦੂਰੀ ਤੇ ਸੀਪੀ ਸਾਹਿਬ ਦੀ ਕੋਠੀ ਹੈ।
ਜੀ ਜੀ ਨਹੀਂ ਦੇਖੋ, ਮੈਟਰ ਤੇ ਸੀਰੀਅਸ ਹੈਗਾ, ਆਪਾਂ ਲੱਗੇ ਹੋਏ ਆ। ਸਾਨੂੰ ਕੁਛ ਫੈਕਟਸ ਸਾਨੂੰ ਸਾਹਮਣੇ ਆਏ ਹੈਗੇ ਆ ਕਿ ਜਿੱਦਾਂ ਕੋਈ ਮੁੰਡਾ ਹੈਗਾ, ਪਹਿਲਾਂ ਇਹਨਾਂ ਦੀ ਕੋਈ ਹੋਟਲ ਦੇ ਵਿੱਚ ਕਿਸੇ ਨੂੰ ਬਿੱਲ ਨੂੰ ਲੈ ਕੇ ਕੋਈ ਗੱਲਬਾਤ ਹੋਈ ਸੀਗੀ, ਜਿਹੜਾ ਨੂੰ ਉਹ ਮੁੰਡੇ ਨੇ ਪਹਿਚਾਨਿਆ ਵੀ ਸੀਗਾ ਤੇ ਆਪਣੇ ਫਾਦਰ ਸਾਹਿਬ ਨਾਲ ਵੀ ਗੱਲ ਕੀਤੀ ਸੀਗੀ ਕਿ ਇੱਦਾਂ ਇੱਦਾਂ ਕਰਕੇ ਮੁੰਡਾ ਮੈਂ ਪਹਿਚਾਣ ਲਏ ਹੋਏ ਆ ਤੇ ਆਪਾਂ ਜਲਦੀ ਹੀ ਇਸ 'ਤੇ ਆਪਾਂ ਜਿਹੜੇ ਹੈਗੇ ਮੁਜਰਿਮਾਂ ਨੂੰ ਫੜ ਲਾਂਗੇ।
ਸਰ, ਉਹਨੂੰ ਕੋਈ ਫੋਨ ਵਗੈਰਾ ਵੀ ਪਹਿਲੇ ਕੋਈ ਆਇਆ ਸੀ ਜਿਵੇਂ ਕੋਈ?
ਦੇਖੋ, ਉਹ ਜਿਹੜੇ ਫਾਦਰ ਸਾਹਿਬ ਦੱਸਦੇ ਪਏ ਆ ਕਿ ਇਹਨਾਂ ਨੇ ਮਤਲਬ ਕਿ ਜਿਹੜੇ ਇਹਦੇ ਬੇਟਾ ਹੈਗਾ ਆ ਆਸ਼ੂਤੋਸ਼ ਮਹਾਜਨ, ਜਿਹੜਾ ਕਿ ਡਿਸੀਜ਼ਡ ਹੈਗਾ ਆ, ਉਹਨੇ ਇਹਨੂੰ ਦੱਸਿਆ ਸੀ ਕਿ ਜਿਹੜੇ ਬੰਦਿਆਂ ਦਾ ਮਤਲਬ ਕਿ ਬਿੱਲ ਦਾ ਪੇਮੈਂਟ ਦਾ ਹੈਗਾ ਲਫੜਾ, ਉਹ ਸਾਨੂੰ ਮਤਲਬ ਮੈਂ ਫੜ ਲਏ ਹੈਗੇ ਆ ਤੇ ਉਹ ਸ਼ਾਮ ਨੂੰ ਤੁਹਾਨੂੰ ਪੈਸੇ ਦੇਣ ਆਉਣਗੇ।
ਅੱਛਾ।
ਤੇ ਇਹ ਇੱਕ ਸਾਡੇ ਪ੍ਰਾਈਮ ਸਸਪੈਕਟ ਹੈਗੇ ਆ, ਬਾਕੀ ਆਪਾਂ ਤਫਤੀਸ਼ ਨੂੰ ਪੂਰੀ ਚੰਗੀ ਤਰ੍ਹਾਂ ਲੈ ਕੇ ਜਾਵਾਂਗੇ ਅੱਗੇ।
ਕਈ ਗੱਲ ਆਪਣਾ ਫਿਰੌਤੀ ਨੂੰ ਲੈ ਕੇ ਵੀ ਗੱਲ ਕੀਤੀ ਜਾ ਰਹੀ, ਕੋਈ ਇਸ ਤਰ੍ਹਾਂ ਦੀ ਚੀਜ਼ ਸਾਹਮਣੇ ਆਈ?
ਨਹੀਂ, ਇੱਦਾਂ ਦੀ ਸਾਡੇ ਕੋਈ ਅਜੇ ਤੱਕ ਕੋਈ ਇੱਦਾਂ ਦੀ ਗੱਲ ਨਹੀਂ ਹੈ।
ਸਰ, ਕਿੰਨੇ ਮੁੰਡੇ ਆਏ ਸੀ, ਕੁਛ ਪਤਾ ਲੱਗਾ?
ਇੱਕ ਹੀ ਮੁੰਡਾ ਅਜੇ ਤੱਕ ਜਿਹੜਾ ਮਤਲਬ ਕਿ ਅਜੇ ਤੱਕ ਜਦੋਂ ਸਾਨੂੰ ਪਤਾ ਲੱਗਿਆ ਹੈਗਾ, ਇੱਕ ਮੁੰਡਾ ਆਇਆ ਸੀਗਾ ਤੇ ਬਾਕੀ ਅਜੇ ਤਫਤੀਸ਼ ਚੱਲਦੀ ਪਈ ਹੈ।
ਸਰ, ਕਿਹਦੇ ਤੇ ਹੈਗਾ ਸੀ, ਗੱਡੀ ਵਗੈਰਾ ਤੇ ਸੀ ਕਿਹਦੇ ਤੇ?
ਦੇਖੋ, ਹਜੇ ਪ੍ਰਾਈਮ ਮਤਲਬ ਕਿ ਹਜੇ ਥੋੜ੍ਹਾ ਹੀ ਟਾਈਮ ਹੋਇਆ, ਸਾਨੂੰ ਤਫਤੀਸ਼ ਦਾ ਹਜੇ ਕਰਨ ਦਾ ਟਾਈਮ ਦਿਓ, ਆਪਾਂ ਕਰ ਦਿੰਦੇ ਹਾਂ।
ਠੀਕ।
Thank you ਜੀ।
ਖੈਰ, ਲਗਾਤਾਰ ਪੰਜਾਬ ਦੇ ਵਿੱਚ ਟਾਰਗੇਟ ਕਿਲਿੰਗ ਚੱਲ ਰਹੀਆਂ ਨੇ। ਇਸ ਆਮ ਆਦਮੀ ਪਾਰਟੀ ਸਰਕਾਰ ਦਾ 1.5 ਸਾਲ ਜਿਹੜਾ ਰਹਿ ਗਿਆ ਹੈ, ਉਹਦੇ ਵਿੱਚ ਵੀ ਲਗਾਤਾਰ ਲਾਅ ਐਂਡ ਆਰਡਰ ਦੀ ਸਥਿਤੀ ਬੁਰੀ ਤਰ੍ਹਾਂ ਬਣੀ ਹੋਈ ਹੈ। ਜਿਸ ਦਿਨ ਆਮ ਆਦਮੀ ਪਾਰਟੀ ਸਰਕਾਰ ਸੱਤਾ ਦੇ ਵਿੱਚ ਆਈ, ਉਸ ਤੋਂ ਉੱਥੋਂ ਦੀ ਹੀ ਲਗਾਤਾਰ ਵੱਡੇ ਕਤਲ ਹੋਣੇ ਹੋਏ ਸ਼ੁਰੂ ਹੋ ਗਏ ਸਨ ਤੇ ਹੁਣ ਜਾਂਦੇ ਜਾਂਦੇ ਵੀ ਮਤਲਬ ਕਹਿ ਸਕਦੇ ਹੋ ਕਿ ਇੱਕ ਮਹੀਨੇ ਇੱਕ ਸਾਲ ਰਹਿ ਗਿਆ ਹੈ ਜਿਹੜਾ, ਉਹਦੇ ਵਿੱਚ ਵੀ ਟਾਰਗੇਟ ਕਿਲਿੰਗ ਲਗਾਤਾਰ ਚੱਲ ਰਹੀ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਕ੍ਰਾਈਮ ਚਾਰਟ ਦੀ ਸਟੋਰੀ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।